ਉਹ ਦਵਿੰਦਰ ਬੈਠੀ ਲੱਗਦਾ ਘਰ। ਕਿਤੇ ਮੈਂ ਨੀ ਦਰਾਣੀ ਜਠਾਣੀ ਕਿਤੇ ਸੂਈ ਨਹੀਂ ਖੁੱਭਦੀ ਦੋਵਾਂ ਦੇ ਵਿੱਚ, ਕਿਤੇ ਇੱਕ ਮੁੱਠ ਹੋ ਕੇ ਰਹਿੰਦੀਆਂ। ਇੱਕ ਸਾਡਾ ਘਰ ਹੀ ਉਹ ਦੋ ਜੀ ਆ ਝੁੰਗੇ ਵਿੱਚ ਤੇ ਉਹ ਵੀ ਅੱਡੋ ਪਾਟੀ ਰਹਿੰਦੇ, ਕਿਸੇ ਦਾ ਮੂੰਹ ਐ ਨੂੰ ਵਿੰਗਾ ਤੇ ਕਿਸੇ ਦਾ ਮੂੰਹ ਐ ਨੂੰ ਵਿੰਗਾ। ਜਾਵਾਂ ਭਲਾ ਸੂਹ ਲੈ ਕੇ ਆਉਣੀ ਆ ਵੀ ਕੀ ਕਰਦੀਆਂ ਫਿਰਦੀਆਂ। ਕੀ ਬਣ ਡਿਆ ਦਵਿੰਦਰ?
ਉਹ ਬਣਨਾ ਬੁਣਨਾ ਕੀ ਆ, ਘਰ ਦਾ ਕੰਮ ਕੁਮ ਨਿਬੇੜ ਕੇ ਤੇ ਮੈਂ ਦੀਦੀ ਨੂੰ ਕਹਿਣ ਡਈ ਸੀ ਵੀ ਮੈਂ ਘੜੀ ਹਵੇਲੀ 'ਚ ਜਾ ਕੇ ਬਹਿਣ ਲੱਗੀ ਆ।
ਮੈਂ ਬਾਹਰ ਬੈਠੀ ਤੇ ਸੋਚਿਆ ਦਵਿੰਦਰ ਲਾਗੇ ਬਹਿ ਕੇ ਆਉਣੀ ਆ ਘੜੀ ਕੁ।
ਚੱਲ ਚੰਗਾ ਕੀਤਾ ਕਿ।
ਕੀ ਕਰਨ ਡਈ ਆ ਪ੍ਰੀਤ?
ਉਹ ਕੱਪੜੇ ਧੋਤੇ ਸੀ ਤੇ ਉਹਨਾਂ ਦੀ ਤਹਿ ਲਾਉਣ ਡਏ ਆ।
ਅੱਛਾ, ਮੈਂ ਅੱਗੇ ਵੀ ਇੱਕ ਦਿਨ ਆਈ ਸੀ ਤੇ ਤੈਨੂੰ ਪੁੱਛਣਾ ਸੀ ਵੀ ਭਲਾ ਜਿਹੜੀ ਤੁਹਾਡੇ ਘਰ ਦੀ ਕਾਰ ਮੁਖਤਿਆਰੀ ਆ ਉਹ ਤੇਰੇ ਹੱਥ 'ਚ ਆ ਕਿ ਪ੍ਰੀਤ ਦੇ 'ਚ?
ਉਹ ਪਹਿਲਾਂ ਤੇ ਕਾਰ ਮੁਖਤਾਰੀ ਸਾਡੀ ਬੀਜੀ ਕੋ ਸੀ, ਆ ਸਾਲ ਕੁ ਹੋ ਗਿਆ ਵਾ ਬੀਜੀ ਨੂੰ ਉੱਠਣ ਬੈਠਣ ਦੀ ਦਿੱਕਤ ਵਾ, ਮਤਲਬ ਉਹਦੇ ਕੋਲ ਚੱਲਿਆ ਫਿਰਿਆ ਨੀ ਜਾਂਦਾ, ਤੇ ਹੁਣ ਤੇ ਸਾਡੀ ਪ੍ਰੀਤ ਕੋ ਹੀ ਆ ਵੱਡੀ ਚ।
ਨੀ ਮੇਰੀ ਗੱਲ ਸੁਣ, ਇੰਨਾ ਵੀ ਨੀ ਕਿਸੇ ਤੇ ਭਰੋਸਾ ਕਰੀਦਾ ਹੁੰਦਾ, ਸ਼ਰੀਕ ਤੇ ਆਖਰ ਸ਼ਰੀਕ ਹੀ ਹੁੰਦਾ ਵਾ।
ਉਹ ਨਾ ਨਾ ਪੱਲਵੀ, ਸਾਡੇ ਪਰਿਵਾਰ 'ਚ ਇਹੋ ਜਿਹੀ ਹੇਰਾ ਫੇਰੀ ਹੈ ਨਹੀਂ ਆ। ਉਹ ਇੱਕ ਇੱਕ ਤੇ ਰੱਬ ਨੇ ਜੀ ਦਿੱਤਾ ਵਾ, ਤੇ ਮੈਨੂੰ ਮਤਲਬ ਮੇਰੀ ਦੀਦੀ ਤੇ ਬਹੁਤ ਪੂਰਾ ਵਿਸ਼ਵਾਸ ਵਾ।
ਨੀ ਜੀ ਭਾਵੇਂ ਇੱਕ ਹੋਵੇ ਤੇ ਭਾਵੇਂ ਹੋਣ ਦੋ, ਇਹ ਪੈਸਾ ਜਿਹੜਾ ਨਾ ਵੱਡੇ ਵੱਡਿਆਂ ਦੀ ਨੀਤ ਖਰਾਬ ਕਰ ਦਿੰਦਾ ਈ ਓ। ਤੈਨੂੰ ਦੱਸਾਂ ਮੈਂ, ਤੂੰ ਕਿਹੜੇ ਭੋਲੇ ਭਾ ਅੱਖਾਂ ਬੰਦ ਕਰਕੇ ਤੇ ਵਿਸ਼ਵਾਸ ਕਰੀ ਜਾਣ ਡਈ ਆ। ਜਦੋਂ ਨੂੰ ਤੇਰੀਆਂ ਅੱਖਾਂ ਖੁੱਲਣੀਆਂ ਨਾ, ਅਗਲੀ ਨੇ ਵਿੱਚੋਂ ਵਿੱਚ ਸਭ ਕੁਝ ਬਣਾ ਲੈਣਾ।
ਆ ਕਿੰਨੀ ਕੁ ਆਮਦਨ ਆਉਣ ਡਈ ਆ ਵੀ ਜਿਹੜਾ ਉਹਨੇ ਵਿੱਚੇ ਵਿੱਚੇ ਜੋੜ ਕੇ ਤੇ ਬੈਂਕਾਂ ਪੋਲੀਆਂ ਕਰ ਲੈਣੀਆਂ ਵਾ। ਆ ਸਹੀ ਮਹੀਨੇ ਫਸਲ ਆਉਂਦੀ ਆ ਤਾਂ ਜਾ ਕੇ ਪੈਸੇ ਦਾ ਮੂੰਹ ਵੇਖੀਦਾ ਵਾ।
ਚੱਲ ਭੈਣੇ ਮਰਜ਼ੀ ਤੇਰੀ, ਮੇਰਾ ਕੰਮ ਸੀ ਸਮਝਾਉਣਾ। ਮੁੜ ਕੇ ਤੇਰੇ ਵਰਗੀਆਂ ਹੱਥ ਛੱਡ ਕੇ ਅਰਕਾਂ ਚੱਟਦੀਆਂ ਹੁੰਦੀਆਂ ਈ, ਪੈਸਾ ਬੜਾ ਕੁਛ ਕਰਾ ਦਿੰਦਾ ਈ ਓ।
ਭੈਣੇ ਵਿਸ਼ਵਾਸ ਵੀ ਕਿਸੇ ਚੀਜ਼ ਦਾ ਨਾਂ ਵਾ, ਠੀਕ ਆ? ਤੇ ਸਾਡਾ ਘਰ ਵਿਸ਼ਵਾਸ ਤੇ ਚੱਲਦਾ ਵਾ, ਉਹ ਵੀ ਇੱਕ ਮੁੱਠ ਹੋ ਗਏ, ਤੇ ਸਾਡਾ ਇਹਨਾਂ ਭਰਾਵਾਂ ਭਰਾਵਾਂ ਦਾ ਇਤਫਾਕ ਬੜਾ ਵਾ, ਤੇ ਸਾਡੇ ਘਰ ਦੀ ਨੀਂਹ ਨੂੰ ਕੋਈ ਹਿਲਾ ਨਹੀਂ ਸਕਦਾ। ਕੋਈ ਕੱਪੜਾ ਆਉਣਾ ਨਾ, ਜੇ ਗੌਰਵ ਦਾ ਆਇਆ ਵਾ ਤੇ ਰਾਜਵੀਰ ਦਾ ਵੀ ਨਾਲ ਆਉਣਾ ਵਾ, ਠੀਕ ਆ? ਸਾਡੇ ਘਰ 'ਚ ਕੋਈ ਏਦਾਂ ਦੀ ਦੂਜ ਦਵੈਜ ਹੈ ਹੀ ਨਹੀਂ ਆ। ਸਾਡਾ ਤੇ ਦੋਵਾਂ ਭਰਾਵਾਂ ਦਾ ਇਹਨਾਂ ਦਾ ਪਿਆਰ ਹੀ ਬੜਾ ਵਾ, ਇੱਕ ਦੂਜੇ ਤੋਂ ਪੁੱਛੇ ਤੋਂ ਬਗੈਰ ਉੱਥੋਂ ਤੋਂ ਇੱਥੇ ਨਹੀਂ ਹੁੰਦੇ। ਦੂਜੀ ਗੱਲ ਆ, ਜਿੰਨਾ ਵੀ ਜੋਬਨ ਖੱਟਦਾ ਕਮਾਉਂਦਾ ਵਾ ਨਾ, ਸਾਰਾ ਆਪਣੇ ਭਰਾ ਦੇ ਹੱਥ ਤੇ ਲਿਆ ਕੇ ਫੜਾਉਂਦਾ ਵਾ, ਠੀਕ ਆ? ਤੇ ਉਹਨੇ ਲੀੜਾ ਲੱਤਾ ਲਿਆ ਕੇ ਦੇਣਾ, ਮੈਨੂੰ ਭਾਵੇਂ ਕਿਸੇ ਗੱਲੋਂ ਘੱਟ ਰੱਖ ਲੇ, ਪਰ ਆਪਣੀ ਭਰਜਾਈ ਨੂੰ ਨਾ ਉਹਨੇ ਕਹਿਣਾ ਵੀ ਦੋ ਦੇ ਤਿੰਨ ਸੂਟ ਬਣਾ ਕੇ ਦੋ। ਪਰ ਸਾਡੇ ਘਰ 'ਚ ਇਹੋ ਜਿਹੀ ਦੂਜ ਦਵੈਜ ਹੈ ਹੀ ਨਹੀਂ ਆ ਭੈਣੇ। ਪਿਆਰ ਨਾਲ ਰਹਿਣ ਡਏ ਆ, ਪਿਆਰ ਨਾਲ ਸਵਰਗ ਵਾ ਸਾਡਾ ਘਰ।
ਚੱਲ ਠੀਕ ਆ ਭੈਣੇ, ਤੂੰ ਤੇ ਭਾਸ਼ਣ ਹੀ ਦੇਣ ਡੈ ਪਈ ਆ, ਹੁਣ ਦੂਸਰੀ ਨੂੰ ਨਾ ਦੱਸ ਦੇਵੀਂ। ਮੇਰਾ ਫਰਜ਼ ਹੀ ਤੈਨੂੰ ਸਮਝਾਉਣਾ ਆ। ਸਵਰਗਾਂ ਚੋਂ ਨਰਕਾਂ 'ਚ ਜਾਂਦਿਆਂ ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ।
ਵੇਖਾਂ ਬਹੁਤੀਆਂ ਅਕਲਾਂ ਦੇਣ ਆਈ ਆ ਮੈਨੂੰ, ਪਹਿਲਾਂ ਆਪਣੀ ਪੀੜ੍ਹੀ ਥੱਲੇ ਤੇ ਸੋਟਾ ਫੇਰ ਜਾ, ਸਮਝਾਉਣ ਆਈ ਵੱਡੀ ਮੈਡਮ ਮੈਨੂੰ।
ਉਹ ਇਦਾਂ ਕਰੀਏ, ਬਿੱਲ ਤਾਰ ਦਈਏ, ਬਿੱਲ ਜਮ੍ਹਾਂ ਕਰੋ, ਕਿਉਂਕਿ ਜਮ੍ਹਾਂ ਬੜਾ ਹੋ ਗਿਆ ਬਿੱਲ, 30-35 ਹਜ਼ਾਰ ਰੁਪਈਆ ਹੋ ਗਿਆ ਵਾ। ਕਿਤੇ ਉਹ ਨਾ ਹੋਵੇ ਬਿਜਲੀ ਵਾਲੇ ਆ ਕੇ ਕਨੈਕਸ਼ਨ ਕੱਟ ਜਾਣ ਤੇ ਲਾਗੇ ਥੂ ਥੂ ਹੋ ਜੇ ਸਾਰੇ।
ਪਰ ਤਾਇਆ ਜੀ, ਤੁਸੀਂ ਤੇ ਕਿਹਾ ਵੀ ਇਸ ਵਾਰ ਤੁਹਾਨੂੰ ਮੋਟਰਸਾਈਕਲ ਲੈ ਕੇ ਦੇਵਾਂਗੇ, ਹੁਣ ਤੁਸੀਂ ਕਹਿਣ ਡੇ ਜੇ ਬਿੱਲ ਤਾਰਨਾ ਵਾ, ਹੁਣ ਅਗਲੀ ਵਾਰ ਤਾਰ ਦੇ ਬਿੱਲ।
ਉਹ ਬਿਲਕੁਲ ਨਹੀਂ ਵੀਰ ਜੀ, ਵਿਆਹ ਵੇਖੇ ਆ, ਪੈਸਾ ਖਰਚ ਬਹੁਤ ਹੋਇਆ ਵਾ। ਮੋਟਰਸਾਈਕਲ ਰਹਿਣ ਦਿਓ, ਉਹ ਮੋਟਰਸਾਈਕਲ ਬੜਾ ਵਧੀਆ ਚੱਲਦਾ, ਉਹਨਾਂ ਟਾਈਮ ਪਾਸ ਕਰੋ, ਬਿੱਲ ਜ਼ਰੂਰੀ ਆ।
ਉਹ ਚਲਾਉਂਦੇ ਤੇ ਅਸੀਂ ਆ ਨਾ, ਸਾਨੂੰ ਪਤਾ ਵਾ ਨਾ ਕਿੱਦਾਂ ਚੱਲਦਾ ਵਾ।
ਉਹ ਮੇਰੀ ਗੱਲ ਸੁਣੋ, ਮੋਟਰਸਾਈਕਲ ਵੀ ਜ਼ਰੂਰੀ ਆ, ਰਾਜਵੀਰ ਵੀ ਕਹਿਣ ਡਿਆ ਸੀ, ਉਹ ਵੀ ਲੈ ਦਾਂਗੇ, ਪਹਿਲਾਂ ਬਿੱਲ ਜਮ੍ਹਾਂ ਕਰ ਲਈਏ।
ਪਰ ਤਾਇਆ ਜੀ, ਮੋਟਰਸਾਈਕਲ ਤੇ ਆਪਾਂ ਕਿਸ਼ਤਾਂ ਤੇ ਲੈਣਾ ਵਾ, ਰੁਪਈਆ 10,000 ਦੇ ਕੇ ਆਪਾਂ ਮੋਟਰਸਾਈਕਲ ਲੈ ਆਉਂਦੇ ਹਾਂ, ਆਪਾਂ ਕਿਹੜਾ ਸਾਰੇ ਪੈਸੇ ਦੇਣੇ ਆ, ਤੇ ਅੱਧਾ ਬਿੱਲ ਤਾਰ ਦੋ।
ਵੀਰ ਜੀ ਨਾ ਭੂਏ ਚੜਾਈ ਜਾਓ ਇਹਨਾਂ ਨੂੰ, ਚੰਗਾ ਭਲਾ ਚੱਲਦਾ ਮੋਟਰਸਾਈਕਲ, ਉਹਨੂੰ ਕੀ ਗੱਲ ਆ, ਜੇ ਮਾੜਾ ਮੋਟਾ ਕੋਈ ਕੰਮ ਕਰਾਉਣਾ ਵਾਲਾ ਕਰਾ ਲੈਂਦੇ ਆ।
ਉਹ ਪਾਪਾ, ਕਿੰਨਾ ਕੁ ਉਹਦਾ ਕੰਮ ਕਰਾਈ ਜਾਇਆ ਕਰੀਏ, ਮਹੀਨੇ 'ਚ 15 ਦਿਨ ਤੇ ਮਿਸਤਰੀ ਕੋਲ ਖਲੋਤਾ ਰਹਿੰਦਾ ਵਾ।
ਗੱਲ ਤਾਂ ਗੌਰਵ ਦੀ ਵੀ ਸਹੀ ਆ, ਓਨੀ ਉਹਦੀ ਮੋਟਰਸਾਈਕਲ ਦੀ ਕਿਸ਼ਤ ਨਹੀਂ ਜਾਣੀ ਜਿੰਨੇ ਤੁਸੀਂ ਆਏ ਮਹੀਨੇ ਉਹਦੇ ਤੇ ਪੈਸੇ ਲਾਉਂਦੇ ਹੋ। ਤੀਜੇ ਕੁ ਦਿਨ ਉਹਨੂੰ ਕੋਈ ਨਾ ਕੋਈ ਹੋਇਆ ਰਹਿੰਦਾ, ਤੇ ਜਦੋਂ ਕਿਤੇ ਭੈਣ ਭਰਾ ਕੋਲ ਜਾਈਦਾ ਵਾ, ਅੱਧ ਵਿਚਾਲੇ ਜਾ ਕੇ ਉਹ ਖੜਾ ਹੋ ਜਾਂਦਾ ਵਾ।
ਭਾਬੀ ਗੱਲ ਤਾਂ ਠੀਕ ਆ ਤੁਹਾਡੀ, ਮੈਂ ਮੰਨਦਾ ਖਰਚੇ ਵਿਆਹਾਂ ਤੇ ਬਹੁਤ ਹੋਏ ਆ, ਠੀਕ ਆ, ਬਿੱਲ ਤਾਰਨਾ ਜ਼ਰੂਰੀ ਆ, ਮੋਟਰਸਾਈਕਲ ਅਗਲੇ ਮਹੀਨੇ ਵੇਖ ਲਾਂਗੇ।
ਉਹ ਤੇ ਚਲੋ ਅੱਧਾ ਬਿੱਲ ਤਾਰ ਦੋ, ਜ਼ਰੂਰੀ ਥੋੜੀ ਵੀ ਸਾਰਾ ਹੀ ਤਾਰਨਾ ਵਾ।
ਚੱਲ ਗੱਲ ਏਦਾਂ ਵਾ,
ਉਹ ਹੁਣ ਜਿੱਦੇ ਪੈ ਗਿਆ ਵਾ ਵੀ ਮੋਟਰਸਾਈਕਲ ਲੈਣਾ ਲੈਣਾ।
ਉਹ ਗੱਲ ਸੁਣੋ, ਕੋਈ ਗੱਲ ਨਹੀਂ, ਮੋਟਰਸਾਈਕਲ ਵੀ ਆਊਗਾ, ਬਿੱਲ ਵੀ ਜਮ੍ਹਾਂ ਹੋਊਗਾ,
ਤੇ ਨਾਲੇ ਇੱਕ ਗੱਲ ਹੋਰ ਆ, ਆਹ ਵਿੱਚ ਦੇਣਾ ਹੀ ਆ ਆਪਾਂ, ਅੱਧੇ ਪੈਸੇ ਸਾਨੂੰ ਇਹਦੇ ਮਿਲ ਜਾਣੇ ਆ।
ਕਟਾ ਦਾਂਗੇ ਵਿੱਚ,
ਆਹੋ।
ਅੱਧੇ ਤੇ ਨਹੀਂ ਮਿਲਣੇ, ਚਲੋ ਥੋੜੇ ਬਹੁਤੇ ਮਿਲ ਜਾਣ, ਜਿੱਦਾਂ ਦਾ ਇਹ ਹੈਗਾ ਵਾ ਅੱਧ ਚ ਇਹਨੂੰ ਕਿੰਨੇ ਲੈਣਾ।
ਚਲੋ ਜਿੰਨੇ ਵੀ ਮਿਲਣਗੇ।
ਕੋਈ ਨਾ ਕੋਈ ਨਾ, ਬੱਚਿਆਂ ਦੀ ਖਾਤਰ ਤੇ ਆਪਾਂ ਕੰਮ ਡਏ ਕਰਨ, ਤੇ ਲੈ ਦੋ ਜੇ ਆਂਦੇ ਆ ਤੇ।
ਕੋਈ ਗੱਲ ਨਹੀਂ, ਹੋ ਜਾਊਗਾ, ਲੈ ਆਵਾਂਗੇ।
ਲੈ ਗੌਰਵ ਦੀਆਂ ਵੋਟਾਂ ਜ਼ਿਆਦੀਆਂ ਹੋ ਗਈਆਂ ਵਾ ਤੇ ਹੁਣ ਮੋਟਰਸਾਈਕਲ ਲੈ ਕੇ ਦੇਣਾ ਹੀ ਪੈਣਾ ਵਾ ਤੁਹਾਨੂੰ।
ਆਹੋ ਰਾਜ
ਰਾਜਵੀਰ ਨੇ ਵੀ ਖੁਸ਼ ਹੋ ਜਾਣਾ ਆਣ ਕੇ।
ਆਹੋ, ਪਰ ਮੈਂ ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਮੈਂ ਹੁੜਦੰਗਬਾਜ਼ੀ ਨਹੀਂ ਕਰਨ ਦੇਣੀ ਕਿਤੇ ਉਹਦੇ ਮਰਗਾਟ ਲਾ ਕੇ ਕਿਤੇ ਰੱਖ ਦੋ ਤੇ ਟਾਇਰ ਨੂੰ ਵੱਡੇ ਪਵਾ ਲਓ। ਇਹ ਇੰਨਾ ਗੰਦਾ ਕੰਮ ਲੱਗਦਾ ਵਾ ਨਾ ਅੱਜ ਕੱਲ੍ਹ, ਪਤਾ ਨਹੀਂ ਕੀ ਹੋ ਗਿਆ ਵਾ, ਨਵੇਂ ਮੋਟਰਸਾਈਕਲਾਂ ਨੂੰ ਤੋੜ ਤੋੜ ਕੇ ਖੋਲ ਖੋਲ ਕੇ ਸਾਈਡ 'ਤੇ ਸੁੱਟ ਦਿੰਦੇ ਆ ਤੇ ਨਵੇਂ ਮੋਟਰਸਾਈਕਲ ਦਾ ਸੱਤਿਆਨਾਸ਼ ਕਰ ਦਿੰਦੇ, ਉਹ ਨਹੀਂ ਜਮ੍ਹਾਂ ਹੋਣ ਦੇਣਾ।
ਉਹ ਨਹੀਂ ਤਾਇਆ ਜੀ, ਅਸੀਂ ਕਿਹੜਾ ਨਿਆਣੇ ਆ, ਹੁਣ ਤੇ ਸਿਆਣੇ ਹੋਏ ਆ, ਅਸੀਂ ਇਹੋ ਜਿਹੇ ਕੰਮ ਕੀ ਕਰਨੇ ਆ, ਮੋਟਰਸਾਈਕਲ ਚੰਗਾ ਹੀ ਵਧੀਆ ਲੱਗਦਾ ਵਾ।
ਬੜਾ ਸਿਆਣਾ ਹੋ ਗਿਆ ਇਹ ਹੈਂ।
ਗੌਰ ਕਰਨਾ ਹੁਣ ਤਾਏ ਜੀ ਦੀਆਂ ਗੱਲਾਂ ਤੇ, ਠੀਕ ਆ?
ਠੀਕ ਆ, ਠੀਕ ਆ।
ਆਹੋ।
ਜੇ ਮੁੰਡੇ ਇੰਨੀ ਜਿੱਦ ਕਰਦੇ ਆ ਤੇ ਲੈ ਦੋ, ਕੀ ਫਰਕ ਪੈਣ ਡਿਆ ਵਾ? ਉਹਨਾਂ ਨਿਆਣਿਆਂ ਨੂੰ ਚਾਅ ਵਾ ਵੀ ਅਸੀਂ ਨਵਾਂ ਮੋਟਰਸਾਈਕਲ ਲਈਏ, ਘੁੰਮੀਏ ਫਿਰੀਏ, ਤੇ ਇਹਦੇ 'ਚ ਕੀ ਫਰਕ ਆ? ਲੈ ਦੋ ਮੁੰਡਿਆਂ ਨੂੰ, ਉਹਨਾਂ ਦੀ ਰੀਝ ਪੂਰੀ ਹੋ ਜੇ।
ਉਹ ਕੋਈ ਗੱਲ ਨਹੀਂ ਮਾਤਾ, ਲੈ ਆਉਂਦੇ ਆ ਦਿਹਾੜੀ ਡੰਗ ਚ।
ਨਾਲੇ ਜਦੋਂ ਤੁਹਾਡਾ ਟਾਈਮ ਹੀ ਬੀਜੀ ਆਂਦੇ, ਤੁਸੀਂ ਤੇ ਲੈ ਕੇ ਦਿੱਤਾ ਹੀ।
ਉਹ ਸਾਡੇ ਸਮੇਂ 'ਚ ਕੀ ਲੈ ਕੇ ਦਿੱਤੇ, ਸਾਨੂੰ ਸਾਈਕਲ ਹੀ ਲੈ ਕੇ ਦਿੱਤੇ, ਸਾਨੂੰ ਸਾਈਕਲ ਦਾ ਹੀ ਬੜਾ ਚਾਅ ਹੁੰਦਾ ਸੀ।
ਸਾਈਕਲ ਮਿਲ ਜਾਂਦਾ, ਉਹ ਵੀ ਗੱਡੀ ਵਰਗਾ ਸੀਗਾ।
ਹਾਂ, ਜਿਹਦੇ ਘਰ ਸਾਈਕਲ ਹੁੰਦਾ ਸੀ ਨਾ, ਉਹ ਬੰਦਾ ਅਮੀਰ ਹੁੰਦਾ ਸੀ।
ਉਹ ਸਮਿਆਂ 'ਚ।
ਅੱਛਾ।
ਹਾਂ।
ਤੇ ਦੀਦੀ, ਮੈਂ ਕੱਪੜੇ ਮਸ਼ੀਨ 'ਚ ਪਾਤੇ ਆ ਤੇ ਕੁਛ ਜਿਹੜੇ ਸੀ ਸੁਕਾ ਕੇ ਤੇ ਸੁੱਕਣੇ ਪਾਈ ਆ, ਤੇ ਮੈਂ ਘੜੀ ਹਵੇਲੀ 'ਚ ਰੈਸਟ ਕਰ ਲਾਂ।
ਹਾਂ, ਜਾ ਕੋਈ ਨੀ।
ਹਲ।
ਸਪਲੈਂਡਰ ਹੀ ਲੈਣਾ ਜੇ।
ਆ ਫੜੀ ਗਾਂਹ ਕਰ ਕੱਪ ਉਧਰ।
ਉਹ ਸਪਲੈਂਡਰ ਲੈ ਲਿਓ ਪੁੱਤਰ, ਸਪਲੈਂਡਰ ਲੈ ਲਿਓ। ਮੈਂ ਉਹੀ ਤੁਹਾਨੂੰ ਕਿਹਾ ਵੀ ਮੈਂ ਮੋਡੀਫਿਕੇਸ਼ਨ ਨਹੀਂ ਹੋਣ ਦੇਣਾ।
ਲੈਣਾ।
ਨਹੀਂ ਨਹੀਂ, ਉਹ ਨਹੀਂ ਕਰਨਾ।
ਆਹੋ।
ਚੱਲ ਓਏ, ਮੇਰੇ ਨਾਲ ਪੱਠੇ ਕਤਰਾ।
ਚਲੋ।
ਵੀਰ ਜੀ, ਇਹ ਤੁਸੀਂ ਸ਼ਹਿਰ ਰਹਿਣਾ ਮੇਰੇ ਨਾਲ, ਕੰਮ ਆ ਥੋੜਾ ਜਿਹਾ।
ਚੱਲ ਠੀਕ ਹੈ, ਤੁਸੀਂ ਪੱਠੇ ਕੁਤਰ ਲਓ, ਮੈਂ ਆਇਆ।
ਠੀਕ।
ਹਾਂ, ਕੀ ਕਰਨ ਡਈ ਆ?
ਆਹ ਜਰਾਬਾਂ ਨੇ ਨਿੱਕੀਆਂ ਵਾ, ਕੱਪੜਿਆਂ 'ਚ ਰਲ ਜਾਂਦੀਆਂ, ਲੱਭਦੀਆਂ ਹੀ ਨਹੀਂ।
ਚੱਲ ਲੱਭ ਜਾਣਗੀਆਂ ਜਰਾਬਾਂ।
ਮੇਰੀ ਗੱਲ ਸੁਣੋ, ਤੁਸੀਂ ਝੱਟ ਮੋਟਰਸਾਈਕਲ ਦੀ ਹਾਂ ਕਰ ਦਿੱਤੀ ਆ। ਇੰਨੇ ਪੈਸੇ ਹੈਗੇ ਆ ਤੁਹਾਡੇ ਕੋਲ? ਹਰ ਚੀਜ਼ ਅਸੀਂ ਛੇਤੀ ਨਾਲ ਜਿਹੜੀ ਕਿਸ਼ਤਾਂ ਤੇ ਲੈ ਲੈਂਦੇ ਆ ਨਾ, ਉਹ ਵੀ ਆਪਣੇ ਦਿਮਾਗ ਤੇ ਬੋਝ ਹੀ ਹੁੰਦਾ ਵਾ। ਕਿਸ਼ਤ ਵੀ ਤੇ ਅਕਸਰ ਨੂੰ ਘਰੋਂ ਹੀ ਜਾਣੀ ਆ, ਤੇ ਸਾਡੀ ਕਿਹੜੀ ਕੋਈ ਮਹੀਨੇ ਦੀ ਮਹੀਨੇ ਕਮਾਈ ਆ ਜਿਹੜੀ ਮਹੀਨੇ ਬਾਅਦ ਆਈ ਜਾਣੀ ਆ ਤੇ ਜਿਹਦੇ ਸਿਰੋਂ ਅਸੀਂ ਕਿਸ਼ਤ ਤਾਰੀ ਜਾਣੀ ਆ।
ਤੂੰ ਤੇ ਗੱਲ ਹਾਂ ਕਹਿੰਦੀ ਆ ਨਾ, ਜਿਹੜਾ ਘਰ ਦੇ ਵਿੱਚ ਬਹੁਤ ਵਾਰ ਬੰਦਾ ਹੁੰਦਾ ਉਹਨੂੰ ਬੜਾ ਕੁਝ ਸੋਚਣਾ ਪੈਂਦਾ। ਜਿਹੜਾ ਠੇਕੇਦਾਰ ਹੁੰਦਾ ਨਾ ਘਰ ਦਾ, ਲਾਣੇਦਾਰ ਜਿਹਨੂੰ ਕਹਿ ਦਿੰਦੇ, ਉਹਨੇ ਸਾਰਿਆਂ ਦੀਆਂ ਖੁਸ਼ੀਆਂ ਦਾ, ਉਹਨਾਂ ਦੀਆਂ ਛੋਟੀਆਂ ਮੋਟੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਹੁੰਦਾ ਵਾ। ਹੁਣ ਮੈਨੂੰ ਕਿੰਨੇ ਚਿਰ ਦੇ ਕਹਿਣ ਡੇ, ਰਾਜਵੀਰ ਵੀ ਕਹਿੰਦਾ ਵਾ, ਗੋਰਾ ਵੀ ਕਹਿਣ ਡਿਆ ਸੀ ਕਿ ਤਾਇਆ ਜੀ ਮੈਨੂੰ ਮੋਟਰਸਾਈਕਲ ਲੈ ਦਿਓ, ਸਾਨੂੰ ਮੋਟਰਸਾਈਕਲ ਲੈ ਦਿਓ। ਤੇ ਇਹੋ ਉਮਰ ਤੇ ਚਲਾਉਣ ਦੀ ਆ, ਮੁੜ ਕੇ ਬੁੱਢੇ ਹੋਇਆ ਸਾਡੇ ਵਾਲੇ ਚਾਅ ਪੂਰੇ ਕੀਤੇ ਤੇ ਕੀ ਕੀਤੇ। ਕੋਈ ਗੱਲ ਨਹੀਂ, ਬਿੱਲ ਵੀ ਜਮ੍ਹਾਂ ਹੋ ਜਾਊਗਾ। ਮੈਨੂੰ ਵੀ ਪਤਾ ਵਾ ਵੀ ਪੈਸੇ ਘੱਟ ਵਾ, ਪਰ ਕੋਈ ਗੱਲ ਨਹੀਂ, ਕਰਾਂਗੇ ਮੈਨੇਜ ਕਿਤੇ ਨਾ ਕਿਤੇ।
ਕਿਉਂਕਿ ਗਾੜੀ ਫਿਰ ਵਿਆਹ ਵੀ ਰਿਸ਼ਤੇਦਾਰੀ ਚ ਆਉਣ ਡਿਆ ਵਾ, ਉਹ ਵੀ ਖਰਚੇ ਵਾਲਾ। ਇੱਕ ਤੇ ਵਿਆਹ ਹੁੰਦਾ ਵਾ ਵੀ ਆਮ, ਚਲੋ ਇੱਦਾਂ ਚੱਲ ਜਾਣਾ ਵਾ, ਉੱਤੇ ਵੀ ਸਾਡਾ 10,000 ਰੁਪਈਆ ਆਰਾਮ ਨਾਲ ਲੱਗਣਾ ਵਾ।
ਡਾਊਨ ਪੇਮੈਂਟ ਘੱਟ ਕਰ ਦਾਂਗੇ ਕੁਛ, ਉਹ ਮੋਟਰਸਾਈਕਲ ਪੁਰਾਣਾ ਕਟਾਇਆ ਤੇ 10-12 ਹਜ਼ਾਰ ਦਾ ਤੇ ਚਲਿਆ ਹੀ ਜਾਣਾ ਵਾ। ਕੋਈ 10,000 ਦੇ ਕੇ ਤੇ ਇਹਨਾਂ ਨੂੰ ਮੋਟਰਸਾਈਕਲ ਲਿਆ ਦਿੰਦੇ ਆ। ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਊਗਾ, ਤੂੰ ਚਿੰਤਾ ਨਾ ਕਰਿਆ ਕਰ।
ਨਹੀਂ, ਚਿੰਤਾ ਨਹੀਂ, ਉਹ ਤੇ ਚਲੋ ਮੈਨੂੰ ਵੀ ਉਹਨੇ ਇੱਕ ਦੋ ਵਾਰੀ ਕਿਹਾ ਵਾ ਵੀ ਤੁਸੀਂ ਕਹੋ ਹਾਂ ਤਾਇਆ ਜੀ ਨੂੰ, ਤੁਸੀਂ ਕਹੋ ਨਾ, ਮੈਨੂੰ ਤੇ ਦੀਦਾ ਵਾ ਕਿ ਇੰਨੀ ਕੁ ਸਾਡੀ ਕਮਾਈ ਆ ਤੇ ਇਸ ਹਿਸਾਬ ਨਾਲ ਆਪਾਂ ਚੱਲਣਾ ਵਾ।
ਆਹ। ਉਹ ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਕਿ ਸਾਡੇ ਬੱਚੇ ਸਾਡੇ ਕਹਿਣੇ ਕਹਾਉਣੇ 'ਚ ਵਾ।
ਹਾਂ, ਇਹ ਗੱਲ ਤਾਂ ਹੈਗੀ।
ਹੈਂ, ਕੋਈ ਮਾੜੇ ਪਾਸੇ ਨਹੀਂ ਜਾਂਦੇ, ਕਿ ਢਾਣੀਆਂ 'ਚ ਨਹੀਂ ਜਾਂਦੇ। ਹੈਂ।
ਨਹੀਂ, ਇਹ ਗੱਲ ਤਾਂ ਮੈਂ ਵੀ ਮੰਨਦੀ ਆ ਕਿ ਇਕੱਲੇ ਬੱਚੇ ਹੀ ਨਹੀਂ, ਸਾਰਾ ਪਰਿਵਾਰ ਇੰਨੇ ਵਧੀਆ ਤਰੀਕੇ ਨਾਲ ਰਹਿੰਦਾ ਵਾ।
ਆਹ।
ਇਸੇ ਕਰਕੇ ਤਾਂ ਸਾਨੂੰ ਕੋਈ ਤੰਗੀ ਵਲੰਗੀ ਵੀ ਹੋਵੇ ਤਾਂ ਕੋਈ ਪਰਵਾਹ ਨਹੀਂ, ਕਿਉਂਕਿ ਅਸੀਂ ਇੱਕ ਮੁੱਠ ਵਾਂ, ਇੱਧਰੋਂ ਉੱਧਰੋਂ ਜਿੱਦਾਂ ਮਰਜ਼ੀ ਆਪਣਾ ਟਾਈਮ ਕੱਢ ਲਈਦਾ ਵਾ।
ਜਿੱਥੇ ਸਾਰੇ ਬੰਦੇ ਬਹਿ ਕੇ ਸਾਰਾ ਪਰਿਵਾਰ ਰੋਟੀ ਖਾਵੇ ਨਾ ਇੱਕ ਚੁੱਲ੍ਹੇ ਤੇ, ਚਾਹ ਪੀਵੇ, ਗੱਪਾਂ ਮਾਰਨ ਤੇ ਇੱਕ ਦੂਜੇ ਦੀ ਕਹਿਣ ਸੁਣਨ ਤੇ ਮੰਨਣ, ਉੱਥੇ ਸਤਯੁਗ ਹੁੰਦਾ ਵਾ, ਸਵਰਗ ਵਾ ਉਹ ਘਰ, ਠੀਕ ਹੈ। ਤੇ ਨਾਲੇ ਤੈਨੂੰ ਕਿੰਨੀ ਇੱਜ਼ਤ ਦਿੰਦੀਆਂ, ਬੱਚੇ ਇੱਜ਼ਤ ਦਿੰਦੇ ਆ, ਤਾਈ ਜੀ ਤਾਈ ਜੀ ਤਾਇਆ ਜੀ ਤਾਇਆ ਜੀ ਕਰਦੇ ਫਿਰਦੇ ਆ। ਇਹ ਤੋਂ ਹੋਰ ਸਾਨੂੰ ਹੋਰ ਕੀ ਲੰਬੜਦਾਰੀ ਚਾਹੀਦੀ ਆ?
ਇਹ ਤੇ ਹੈ ਵਾ।
ਹੈਂ?
ਘਰ ਤੇ ਸਾਡਾ ਨਾ ਵਾਕਈ ਸਵਰਗ ਆ, ਇਹ ਤੋਂ ਵੱਧ ਸਵਰਗ ਹੋਰ ਕਿੱਥੇ ਹੋਣਾ ਵਾ।
ਚੱਲ ਅਰਦਾਸ ਕਰਿਆ ਕਰ ਰੱਬ ਦੇ ਅੱਗੇ, ਕਿਤੇ ਨਜ਼ਰ ਨਾ ਲੱਗ ਜੇ, ਠੀਕ ਹੈ?
ਨਹੀਂ ਲੱਗਦੀ ਨਜ਼ਰ।
ਆਹੋ।
ਚਲੋ ਆ ਜਾਓ।
ਸ਼ੁਕਰ ਆ ਹੁਣ ਤੇ ਤਾਇਆ ਨੇ ਵੀ ਹਾਂ ਕਰਤੀ ਆ, ਪੁਰਾਣਾ ਮੋਟਰਸਾਈਕਲ ਗਲੋਂ ਲੱਥੂਗਾ। ਅਸੀਂ ਤਾਂ ਥੱਕ ਹੀ ਗਏ ਸੀ ਚਲਾ ਚਲਾ ਕੇ, ਹੁਣ ਤੇ ਨਵੇਂ ਮੋਟਰਸਾਈਕਲ ਤੇ ਆਇਆ ਜਾਇਆ ਕਰਾਂਗੇ। ਹਲੇ ਰਾਜਵੀਰ ਨਹੀਂ ਆਇਆ, ਰਾਜਵੀਰ ਨੂੰ ਪਤਾ ਲੱਗਾ ਉਹਨੇ ਬੜਾ ਖੁਸ਼ ਹੋਣਾ ਵਾ।
ਗੱਲ ਸੁਣ ਲੈ ਮੇਰੀ, ਤਾਇਆ ਜੀ ਨੇ ਹਾਂ ਤੇ ਕਰਤੀ ਆ, ਤੇ ਇਹ ਚੇਤਾ ਰੱਖੀ ਮੇਰਾ ਕੰਮ ਕੋਈ ਹੋਵੇ ਆਖੇ ਲੱਗੇ ਜਾਂ ਨਾ ਲੱਗੇ ਵੇਲੇ ਕੁ ਵੇਲੇ, ਉਹਦਾ ਕੰਮ ਪਹਿਲਾਂ ਹੋਣਾ ਚਾਹੀਦਾ।
ਉਹ ਹਾਂਜੀ ਹਾਂਜੀ।
ਦੂਜੀ ਗੱਲ, ਉਹਦੇ ਕੋਲ ਸਭ ਕੁਛ ਆ, ਮੇਰੇ ਕੋਲ ਕੁਛ ਨਹੀਂ ਆ। ਮੈਂ ਸ਼ੁਰੂ ਤੋਂ ਹਰ ਇੱਕ ਗੱਲ ਉਹਦੀ ਮੰਨਦਾ ਆਇਆ, ਤੇ ਕਿਤੇ ਨਾ ਨਾ ਦੇ ਦੀ ਉਹਨੂੰ, ਚੰਗਾ?
ਉਹ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਲਾਓ।
ਇਹ ਚੇਤਾ ਰੱਖੀ। ਠੀਕ ਆ, ਉੱਥੇ ਪੱਲੀ ਪਈ ਫੜ ਕੇ ਲਿਆ, ਮੈਂ ਵੱਡਾ ਸੱਸ ਮੈਂ ਜਾਣਾ ਕਿਤੇ, ਮੁੜ ਕੇ ਲੈ ਜੀ ਤੂੰ।
ਮੈਂ ਕੀ ਕਹਿਣ ਡਈ ਆ?
ਹਾਂਜੀ।
ਮੈਂ ਕਿਹਾ ਚੰਗਾ ਆ ਮੋਟਰਸਾਈਕਲ ਵਾਸਤੇ ਮੰਨ ਗਏ ਆ। ਐਤਕੀ ਜੇਠਾ ਐਤਵਾਰ ਵਾ, ਜੇ ਉਦੋਂ ਤੱਕ ਮੋਟਰਸਾਈਕਲ ਆ ਜੂ ਤੇ ਨਵੇਂ ਮੋਟਰਸਾਈਕਲ ਤੇ ਮੱਥਾ ਟੇਕਣ ਜਾਵਾਂਗੇ।
ਮੇਰੇ ਦਿਲ ਦੀ ਗੱਲ ਕਹਿਤੀ ਆ। ਚਲੋ ਜੇ ਮੰਨ ਗਏ ਆ ਤੇ ਮਹਾਰਾਜ ਦੇ ਘਰ ਜਾਵਾਂਗੇ, ਹੈਨਾ।
ਮੈਂ ਕਹਿਣ ਡਈ ਹਾਂ ਚਲੋ ਪਰਮਾਤਮਾ ਜਿੰਨੇ ਜਿੰਨੇ ਸਾਡੇ ਥੋੜ੍ਹੇ ਥੋੜ੍ਹੇ ਖਰਚੇ ਆ ਨਾ, ਇਸੇ ਤਰ੍ਹਾਂ ਦੇਈ ਜਾਵੇ ਮਹਾਰਾਜ, ਤੇ ਬੜੀ ਸੋਹਣੀ ਲੰਘਦੀ ਜਾਂਦੀ ਆ।
ਉਹ ਮਹਾਰਾਜ ਤੇ ਦੇਈ ਜਾਂਦਾ ਵਾ, ਪਰ ਸ਼ਰੀਕਾਂ ਕੋ ਨਹੀਂ ਨਾ ਜਰ ਹੁੰਦਾ।
ਕੀ ਮਤਲਬ?
ਮਤਲਬ ਇਹ ਵੀ ਆ ਥੋੜੀ ਦੇਰ ਪਹਿਲਾਂ ਪਿੰਦਰੀ ਆਈ ਸੀ, ਪੱਲਵੀ।
ਅੱਛਾ।
ਆਹੋ। ਤੇ ਉਹ ਆਖਣਾ ਔਖਣਾ ਕੀ ਆ, ਮੈਂ ਤੇ ਨਾ ਪੁੱਛਣ ਪੁੱਛਣ ਕਰਦੀ ਹਾਂ ਤੁਹਾਡੇ ਘਰ ਦੀ ਕਾਰ ਮੁਖਤਾਰੀ ਕਿਹਦੇ ਕੋਲ ਆ।
ਕੀ ਆਂਦੀ? ਲੈ ਕਹਿਣਾ ਸੀ ਤੈਨੂੰ ਦੇ ਦਿੰਨੇ ਆ, ਬਹੁਤੀ ਅਖਿਆਈ ਆ ਤੇ।
ਆਹੋ। ਨਹੀਂ ਫੇਰ ਮੈਂ ਤੇ ਕਹਿਤਾ, ਮੈਂ ਕਿਹਾ ਤੁਹਾਡੇ ਘਰ ਵਰਗਾ ਸਾਡੇ ਘਰ ਵਿੱਚ ਰਿਵਾਜ ਹੈ ਨਹੀਂ ਆ। ਮੈਂ ਕਿਹਾ ਸਾਡਾ ਤੇ ਮਹਾਰਾਜ ਦੀ ਇੱਕ ਮੁੱਠ ਨਾਲ ਸਾਡਾ ਘਰ ਬੱਝਾ ਵਾ, ਜਿੱਦਾਂ ਆਂਦੇ ਹੁੰਦੇ ਆ।
ਇਹਨੇ ਲੱਗਦਾ ਮੇਰੇ ਕੋਲ ਚਾਰ ਸੋਹਣੀ ਲੈਣੀ ਆ ਕਿਸੇ ਦਿਨ।
ਆਹੋ।
ਇੱਕ ਦੋ ਗੱਲਾਂ ਮੈਂ ਇਹਦੀਆਂ ਅੱਗੇ ਵੀ ਸੁਣੀਆਂ ਵਾ।
ਇਹਦਾ ਮਤਲਬ ਮੈਨੂੰ ਇਹ ਚੁੱਕਣਾ ਦਿੰਦੀ ਆ। ਮੈਂ ਕਿਹਾ ਵੀ ਮੇਰੀ ਦੀਦੀ ਤੇ ਬੜੇ ਚੰਗੇ ਆ, ਸਾਰੀ ਕਾਰ ਮੁਖਤਾਰੀ ਉਹਨਾਂ ਕੋਲ। ਮੈਂ ਕਿਹਾ ਆਪ ਇੱਕ ਅੱਧੀ ਭਾਵੇਂ ਚੀਜ਼ ਘੱਟ ਪਾ ਲੇ, ਮੈਨੂੰ ਇਹਨੇ ਬਰੋਬਰ ਦੀ ਨਾਲ ਹੀ ਲੈ ਕੇ ਆਉਣੀ ਆ। ਮੁੰਡੇ ਮੇਰੇ ਨਾਲ ਨੀ ਕਦੀ ਦੂਜ ਦਵਾਈ ਕੀਤੀ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ ਨੂੰ ਹੋ ਕੀ ਗਿਆ ਵਾ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੇ, ਦੂਜਿਆਂ ਦੇ ਘਰ ਝਾਕਣ ਤੋਂ ਨਹੀਂ ਹਟਦੇ।
ਕੀ ਪਤਾ, ਮੈਨੂੰ ਤੇ ਆਪ ਸਮਝ ਨਹੀਂ।
ਬੰਦਾ ਜਿੰਨਾ ਮਿਹਨਤ ਦੂਜਿਆਂ ਦੇ ਘਰ ਝਾਤੀਆਂ ਮਾਰਨ ਤੋਂ ਲਾਉਂਦੇ ਆ, ਆਪਣਾ ਘਰ ਸੁਧਾਰੋ ਹਾਂ।
ਚਲੋ ਵਾਹਿਗੁਰੂ ਨਾ ਨਜ਼ਰ ਲਾਵੇ ਸਾਡੇ ਘਰ ਨੂੰ, ਹਨਾ।
ਆਹ ਪਤਾ ਨਹੀਂ ਇਹਦਾ ਤੇ ਧਿਆਨ ਹੀ ਸਾਡੇ ਘਰ ਵੱਲ ਰਹਿੰਦਾ ਵਾ। ਅੱਗੇ ਵੀ ਇਹਨੇ ਇੱਕ ਦੋ ਗੱਲਾਂ ਕੀਤੀਆਂ, ਮੇਰਾ ਤਾਂ ਦਿਮਾਗ ਹੀ ਖਰਾਬ ਹੋ ਜਾਂਦਾ ਸੁਣ ਕੇ।
ਪਹਿਲਾਂ ਤਾਂ ਮੈਨੂੰ
ਤੂੰ ਕੌਣ ਹੁੰਨੀ ਇਹ ਗੱਲ ਪੁੱਛਣ ਵਾਲੀ ਕਿ ਸਾਡੇ ਘਰ ਦੀ ਕਾਰ ਮੁਖਤਾਰੀ ਕਿਹਦੇ ਕੋਲ ਆ?
ਆਹੋ ਦੱਸ, ਤੂੰ ਇਹ ਚ ਹਿੱਸਾ ਲੈਣਾ ਵਾ ਕਿ ਜਾਂ ਤੇਰੇ ਕੋਈ ਭਾਈਵਾਲ ਆ ਤੂੰ?
ਆਹ
ਤੇ ਨਹੀਂ ਮੈਂ ਸੁਣਾਤੀਆਂ, ਫਿਰ ਚੁੱਪ ਕਰਕੇ ਚਲ ਗਈ। ਤੇਰੀ ਇਹ ਮੱਤ ਤੇ ਪੜਦਾ ਪਿਆ ਵਾ, ਤੇ
ਤੇਰੀ ਮੱਤ ਤੋਂ ਤੇ ਬੜਾ ਪੜਦਾ ਉੱਠਿਆ, ਆਪਣੇ ਘਰਦਿਆਂ ਨੂੰ ਤੂੰ ਪੱਲੇ ਨਹੀਂ ਬੰਨ੍ਹਦੀ।
ਤੇਰੇ ਤੇਰੇ ਵਰਗੀਆਂ ਹੱਥ ਸੜ ਕੇ ਅਰਕਾਂ ਚੱਟਦੀਆਂ ਹੁੰਦੀਆਂ, ਬੜੀਆਂ ਗੱਲਾਂ ਕਰ ਗਈ। ਸੋਨਾ ਉਹਦਾ ਮੈਂ ਵੀ ਵਾਹਵਾ ਖਰੀਆਂ ਖਰੀਆਂ ਦਿੱਤੀਆਂ, ਨਿਕਲ ਗਈ ਫਿਰ ਚੁੱਪ ਕਰਕੇ। ਮੇਰਾ ਤੇ ਕੰਮ ਹੀ ਸਮਝਾਉਣਾ, ਮੈਂ ਤੈਨੂੰ ਸਮਝਾ ਦਿੱਤਾ ਵਾ।
ਲੈ
ਮੈਂ ਕਿਹਾ ਜਾ ਤੁਰੀ ਜਾ।
ਆਪਣੇ ਘਰਦਿਆਂ ਨਾਲ ਤੇਰੀ ਬਣਦੀ ਨਹੀਂ ਤੇ ਸਾਨੂੰ ਤੂੰ ਲੱਗੀ ਮੱਤਾਂ ਦੇਣ।
ਉਹੀ ਗੱਲ।
ਹਾਂ, ਮਹਾਰਾਜ ਚਲੋ ਸਾਡਾ ਏਦਾਂ ਇਤਫਾਕ ਬਣਾਈ ਰੱਖੇ।
ਚੱਲ ਛੱਡ ਤੂੰ, ਅਸੀਂ ਕਾਹਨੂੰ ਕੰਡੇ ਲਾਹੁਣੇ ਆ, ਜਿਹੜਾ ਕਰਦਾ ਕਰਦਾ ਰਵੇ। ਸਾਡੀ ਗਲਤੀ ਤੇ ਉਦਣ ਹੋਊਗੀ ਨਾ ਜਿੱਦਣ ਕਿਸੇ ਬਾਹਰ ਵਾਲੇ ਦੀਆਂ ਗੱਲਾਂ ਤੇ ਆਪਾਂ ਵਿਸ਼ਵਾਸ ਕਰਾਂਗੇ, ਹਨਾ?
ਬਸ ਬਸ, ਜਿਹੜਾ ਕਰੂਗਾ ਸੋ ਭਰੂਗਾ।
ਇੱਕ ਕੰਨ ਸੁਣੀ ਤੇ ਦੂਜੇ ਕੰਨ ਕੱਢਤੀ। ਚੱਲ ਆ ਚੱਲੀਏ, ਸਬਜ਼ੀ ਕੱਟੀਏ, ਵੱਢੀਏ, ਬਣਾਈਏ।
ਚਲੋ ਚਲੋ।
ਹਾਂ, ਆ ਗਿਆ ਵਾਂ?
ਆਹੋ।
ਵੇਖ ਲਾ ਮੈਂ ਖੁੱਲ੍ਹੀ ਛੱਡੀ ਤੇ ਹੁਣ ਹੱਥ ਨਹੀਂ ਆਉਣ ਡਈ ਇਹਨੂੰ। ਮੈਂ ਤਾਂ ਹੀ ਨਹੀਂ ਖੁੱਲ੍ਹੀ ਛੱਡਦਾ, ਤੁਸੀਂ ਆਂਹਦੇ ਇਹਨੂੰ ਖੁੱਲ੍ਹੀ ਛੱਡ ਦਿਆ ਕਰ।
ਵੇਖ ਲਾ ਛੱਡੀ ਆ ਤੇ ਕਿੱਦਾਂ ਭੱਜੀ ਫਿਰਦੀ ਆ।
ਸ਼ੈਵੀ, ਇੱਧਰ ਆ। ਹੁਣ ਨਹੀਂ ਇਹਨੇ ਵੇਖ ਲਾ ਸੌਖੀ ਜਿਹੀ ਆਉਣਾ। ਮੇਰੀ ਗੱਲ ਸੁਣ, ਮੈਂ ਤੈਨੂੰ ਉਡੀਕਣ ਡਿਆ ਹਾਂ।
ਕਿਉਂ, ਕੀ ਹੋਇਆ ਵਾ?
ਖੁਸ਼ਖਬਰੀ ਆ ਇੱਕ।
ਕਾਹਦੀ?
ਬਹਿ ਜਾ, ਦੱਸਦਾ ਵਾਂ। ਮੋਟਰਸਾਈਕਲ ਲਿਆਉਣ ਲੱਗੇ ਆ ਨਵਾਂ।
ਕੌਣ?
ਆਪਾਂ, ਹੋਰ ਕੌਣ?
ਆਪਾਂ?
ਆਹੋ।
ਕਿਹੜਾ?
ਸਪਲੈਂਡਰ।
ਮੰਨ ਗਏ ਘਰਦੇ?
ਮੰਨ ਗਏ, ਮਨਾ ਲਏ ਤੇਰੇ ਭਰਾ ਨੇ ਗੇ।
ਫਿਰ ਤੇ ਵਧੀਆ ਵਾ ਯਾਰ। ਉਹ ਤੇ ਕਿੱਕ ਕੁੱਕ ਵੱਜਦੀ ਨਹੀਂ ਉਹਦੀ, ਨਾ ਉਹ ਸਟਾਰਟ ਹੁੰਦਾ। ਪਰਸੋਂ ਭਰਾ ਮੁੰਡਿਆਂ ਨਾਲ ਜਾਣਾ ਸੀ ਮੈਂ ਸ਼ਹਿਰ।
ਹਾਂ।
ਤੇ ਕਿੱਕਾਂ ਮਾਰ ਮਾਰ ਕੇ ਹੋ ਗਿਆ ਸ਼ਦਾਈ।
ਆ ਗਈ ਆ, ਹਾਂ।
ਤੇ ਉੱਥੇ ਤੈਨੂੰ ਪਤਾ ਫਿਰ ਚੰਗੇ ਜਿਹੇ ਨਹੀਂ ਲੱਗੀਦਾ ਮੁੰਡਿਆਂ 'ਚ।
ਇਹੋ ਤੇ ਗੱਲ ਆ, ਇਹੋ ਤੇ ਗੱਲ ਮੈਂ ਆਹਨਾ ਹਾਂ। ਮੈਂ ਵੀ ਰੋਜ਼ ਚਲਾਈਦਾ ਵਾ, ਲੋੜ ਤੇ ਪਈ ਰਹਿੰਦੀ ਆ ਵੀ ਉਹਨੂੰ ਬਦਲੀਏ। ਤੇ ਕਹਿੰਦੇ ਬਿੱਲ ਤਾਰਨਾ, ਮੈਂ ਕਿਹਾ ਬਿੱਲ ਅੱਧਾ ਤਾਰ ਦਿਓ, ਆਪਾਂ ਕਿਸ਼ਤਾਂ ਤੇ ਲਿਆਉਣਾ ਮੋਟਰਸਾਈਕਲ, ਕੋ ਸਾਨੂੰ ਪੁਰਾਣੇ ਦੇ ਮਿਲ ਹੀ ਜਾਣੇ ਪੈਸੇ।
ਡਾਊਨ ਪੇਮੈਂਟ ਤੇ ਮਿਲ ਹੀ ਜਾਣਾ ਵਾ।
ਆਹੋ ਆਹੋ, ਕੇ ਡਾਊਨ ਪੇਮੈਂਟ ਦੇ ਕੇ ਤੇ ਬਾਕੀ ਕਿਸ਼ਤਾਂ ਆਹੋ।
ਦੂਜਾ ਵਿੱਚ ਹੋ ਜਾਣਾ ਵਾ। ਕਿਹੜਾ ਲੈਣਾ ਫਿਰ?
ਸਪਲੈਂਡਰ ਹੀ।
ਬਲੈਕ ਪੂਰਾ?
ਹਾਂ, ਬਲੈਕ ਹੀ ਵਧੀਆ ਵਾ, ਬਲੈਕ ਸੋਹਣਾ ਲੱਗਦਾ ਵਾ।
ਓਦਾਂ ਮੈਂ ਸੁਣਿਆ ਪਲੈਟੀਨਾ ਵੀ ਬੜਾ ਸਹੀ ਓ।
ਹੈ ਤੇ ਹੈਗਾ, ਪਰ ਇਹਦੀ ਸਪਲੈਂਡਰ ਦੀ ਮਾਰਕੀਟ ਬੜੀ, ਸਪਲੈਂਡਰ ਮੈਂ ਤੇ ਕਹਿਣ ਡਿਆ ਵਾਂ।
ਹਾਂ, ਬਿਲਡ ਕੁਆਲਿਟੀ ਸਹੀ ਨਾ ਉਹਦੀ।
ਸੋਹਣਾ ਲੱਗਦਾ ਨਾਲੇ। ਆਹੋ ਆਹੋ।
ਆਹੋ।
ਚੱਲ ਹਟ ਜਾ ਹੁਣ, ਚੱਲ ਘਰ, ਘਰ ਚੱਲ, ਚੱਲ ਘਰ। ਲੈ ਚੱਲ ਗਈ ਉਹ ਘਰ, ਆਖੇ ਓਦਾਂ ਲੱਗ ਜਾਂਦੀ ਆ।
ਮੱਛਰ ਗਈ ਆ ਪੂਰੀ।
ਜਦੋਂ ਖੁੱਲ੍ਹੀ ਛੱਡੀਏ ਨਾ, ਫਿਰ ਇਹਨੂੰ ਇਹ ਹੁੰਦਾ ਵਾ ਵੀ ਬਸ ਮੈਂ ਭੱਜੀ ਫਿਰਾਂ। ਚੱਲ ਚੱਲੀਏ ਘਰ ਨੂੰ, ਆ ਜਾ।
ਚੱਲ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਤੇ ਕਰਮਾਂ ਵਾਲਾ ਦਿਨ ਵਾ, ਸਵੇਰੇ ਸਵੇਰੇ ਉੱਤੋਂ ਫੋਨ ਵੀ ਨਹੀਂ ਕੀਤਾ।
ਹਰ ਵਾਰੀ ਤੇ ਕਹਿੰਦੇ ਹੋ, ਆਉਂਦੀ ਆ ਤੇ ਚਲ ਜਾਂਦੀ ਆ ਝੱਟ ਹੀ। ਅੱਜ ਮੈਂ ਕਿਹਾ ਵੀ ਬੱਚੇ ਚੱਲੇ ਸਕੂਲੇ ਤੇ ਨਾਲ ਹੀ ਬੱਸ ਤੇ ਬਹਿ ਕੇ ਤੇ ਚਲ ਜਾਂਦੀ ਆ ਤੇ ਸਾਰਾ ਦਿਨ ਬਹੂੰਗੀ, ਖਲੋਊਂਗੀ ਤੇ ਆਰਾਮ ਨਾਲ ਜਾਊਂਗੀ।
ਆਹ ਤੇ ਬੜਾ ਵਧੀਆ ਕੀਤਾ ਈ ਓ। ਬੀਜੀ ਕਿੰਨੇ ਦਿਨਾਂ ਦੇ ਯਾਦ ਕਰਨ ਡਏ ਸੀ, ਉਹਨੇ ਤੇ ਵੇਖ ਕੇ ਖੁਸ਼ ਹੀ ਹੋ ਜਾਣਾ ਵਾ।
ਤੇ ਫੋਨ ਹੀ ਕਰਕੇ ਦੱਸ ਦਿੰਦੇ ਮੈਨੂੰ ਤੁਸੀਂ।
ਲੈ ਮਾਤਾ, ਰੋਜ਼ ਯਾਦ ਕਰਦੀ ਰਹਿੰਦੀ, ਆ ਗਈ ਤੇਰੀ ਧੀ।
ਜੀ, ਸਤਿ ਸ਼੍ਰੀ ਅਕਾਲ।
ਦਵਿੰਦਰ।
ਲੈ।
ਹਾਂਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਭ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ।
ਬਹਿ ਜਾ ਇੱਥੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਹਿ ਜਾ।
ਵੀਰ ਜੀ ਕਿੱਥੇ ਗਏ ਆ?
ਇੱਥੇ ਹੀ ਆ।
ਇੱਥੇ ਆ।
ਸੋਨੀ ਆ ਗਈ ਆ?
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ?
ਸਵੇਰੇ ਦਾ ਟਾਈਮ ਆ, ਸਾਰੇ ਘਰੇ ਹੀ ਆ।
ਹਾਂ।
ਬਹਿ ਜਾ।
ਮੈਂ ਵੀ ਦਾਅ ਹੀ ਲਾਇਆ ਨਿਕਲਣ ਦਾ। ਮੈਂ ਕਿਹਾ ਬੱਚੇ ਚੱਲੇ ਸੀ ਸਕੂਲ ਵਾਲੀ ਬੱਸ ਤੇ, ਨਾਲ ਹੀ ਬਹਿ ਕੇ ਆ ਗਈ।
ਪਾਣੀ ਪਾਣੀ ਲਿਆਵਾਂ ਘੁੱਟ?
ਨਹੀਂ, ਪਾਣੀ ਰਹਿਣ ਦੋ।
ਚਾਹ ਬਣਾਓ।
ਉਹ ਗਰਮ ਗਰਮ ਚਾਹ ਪਿਲਾਓ ਸਵੇਰੇ ਸਵੇਰੇ ਪਾਣੀ।
ਆ ਵੇਖੋ, ਚਾਹ ਤੇ ਬਣੀ ਆ, ਮੈਂ ਬਣਾ ਕੇ ਹਟੀ ਹਾਂ, ਮੈਂ ਤੁਹਾਨੂੰ ਵੀ ਦੇਣ ਲੱਗੀ ਹਾਂ ਤੇ ਦੀਦੀ ਬਾਹਰ ਸੀ।
ਅੱਜ ਸੋਨੀ ਨੇ ਲਾਮਾ ਲਾਇਆ ਸਾਰਿਆਂ ਦਾ। ਕਹਿੰਦੀ ਮੈਨੂੰ ਕਹਿੰਦੇ ਆ ਵੀ ਨਿੱਕੇ ਨਿੱਕੇ ਦਿਨ ਵਾ, ਆਉਂਦੀ ਤੇ ਚਲੂ ਚਲੂ ਕਰਦੀ ਰਹਿੰਦੀ, ਅੱਜ ਮੈਂ ਬੱਚਿਆਂ ਦੀ ਬੱਸ ਤੇ ਹੀ ਆ ਗਈ ਆ।
ਚੱਲ ਵਧੀਆ ਕੀਤਾ।
ਨਾਲੇ ਕੰਮ ਤੇ ਚੱਲ ਜਾਂਦੇ ਹੁੰਦੇ ਸੀ ਇਹ ਵੀ, ਵੀਰ ਜੀ ਹੁਣੀ ਵੀ।
ਅੱਛਾ ਅੱਛਾ।
ਤੇ ਟੱਕਰਦੇ ਨਹੀਂ ਹੁੰਦੇ ਤੇ ਫੇਰ ਮੈਨੂੰ ਤੁੜਕੂ ਰਹਿੰਦੀ ਹੁੰਦੀ ਸੀ ਕਿ ਉਹ ਵੀ ਨਹੀਂ ਮਿਲੇ ਤੇ ਉਹ ਵੀ ਨਹੀਂ ਮਿਲੇ।
ਆਹ ਤੇ ਬੜਾ ਵਧੀਆ ਕੀਤਾ ਵਾ।
ਤਾਂਹ ਹੋ ਜਾ ਰਜਾਈ ਦੇ ਵਿੱਚ।
ਆਹੋ। ਉੱਪਰ ਹੋ ਜਾ।
ਅੱਜ ਤੇ ਵੀਰ ਜੀ ਧੁੰਦ ਹੀ ਬੜੀ ਪਈ ਬਾਹਰ।
ਠੰਡ ਬੜੀ ਪੁੱਤ, ਠੰਡ ਬੜੀ ਆ।
ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ ਸਭ ਕੁਝ ਠੀਕ ਆ।
ਚਾਹ ਬਣਾ ਲਾਂ?
ਚੱਲ ਮੈਂ ਬਣਾਉਣੀ, ਕੋਈ ਨਹੀਂ, ਤੂੰ ਬਹਿ ਜਾ।
ਅੱਛਾ।
ਤੇ ਲੌਂਗ ਲਾਚੀਆਂ ਪਾ ਲਿਓ ਥੋੜੀਆਂ ਜਿਹੀਆਂ ਗਰਮ।
ਆਹੋ, ਨਹੀਂ ਪਾ ਲੈਨੇ ਆ। ਤੇ
ਬਣੀ ਭਾਬੀ ਚਾਹ, ਉਹ ਨਾ ਲਿਆਓ, ਨਵੀਂ ਬਣਾਓ।
ਸੋਨੀ ਦੱਸ, ਪ੍ਰਾਹੁਣੇ ਦਾ ਫੋਨ ਫਾਨ ਆਉਂਦਾ ਵਾ?
ਹਾਂਜੀ ਵੀਰ ਜੀ, ਆਉਂਦਾ ਹੀ ਰਹਿੰਦਾ ਉਹਨਾਂ ਦਾ ਫੋਨ।
ਠੀਕ ਠਾਕ ਹੈ?
ਹਾਂਜੀ, ਠੀਕ ਜੇ।
ਚਲੋ ਬਹੁਤ ਵਧੀਆ ਵਾ। ਤੇ ਇਹ ਦੱਸ, ਸੱਸ ਦਾ ਕੁਛ ਲਹਿਜਾ ਬਦਲਿਆ ਜਾਂ ਪਹਿਲੇ ਵਾਂਗੂ ਹੀ ਗਰਮ ਰਹਿੰਦੀ ਆ?
ਵੀਰ ਜੀ, ਕੀ ਆਂਦੇ ਹੁੰਦੇ ਆ, ਸੁਭਾਅ ਵੀ ਬਦਲਿਆ ਕਦੀ? ਕੀ ਆਂਦੇ ਵਾਦੜੀਆਂ ਸਜਾਦੜੀਆਂ ਤੇ ਨਿਭਣ ਸਿਰਾਂ ਦੇ ਨਾਲ। ਤੇ ਚੱਲ ਕੋਈ ਗੱਲ ਨਹੀਂ, ਜੇ ਮਾੜੀ ਮੋਟੀ ਹੋ ਵੀ ਜਾਂਦੀ ਏ ਨੋਕ ਚੋਕ, ਤੇ ਇੱਥੇ ਆ ਕੇ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਵੇਖ ਕੇ ਤੇ ਮਨ ਹੋ ਜਾਂਦਾ ਜੇ ਖੁਸ਼ ਮੇਰਾ। ਤੇ ਮਗਰ ਮੈਨੂੰ ਮਾਸਾ ਚਿੰਤਾ ਨਹੀਂ ਹੁੰਦੀ ਵੀ ਮਗਰ ਕੀ ਬਣਦਾ ਕੀ ਨਹੀਂ, ਖੁਸ਼ ਹੋ ਜਾਈਦਾ ਇੱਥੇ ਆ ਕੇ।
ਚਲੋ ਚੰਗੀ ਗੱਲ ਆ।
ਹਾਂਜੀ।
ਪੁੱਤ ਚੱਲ, ਅੱਗੇ ਨਾ ਸੱਸ ਮਾਂ ਦੇ ਬੋਲਿਆ ਕਰ, ਉਹ ਵੱਡੀ ਆ, ਕੋਈ ਗੱਲ ਨਹੀਂ, ਜਦੋਂ ਉਹਦੇ ਕੋਲ ਹੋ ਵੀ ਜਾਂਦੀ ਤੇ ਤੂੰ ਜਰ ਲਿਆ ਕਰ। ਘਰਾਣੇ ਟਿਕਾਣੇ ਦੀਆਂ ਕੁੜੀਆਂ ਜਿਹੜੀਆਂ ਉਹ ਨਹੀਂ ਕਦੀ ਸੱਸਾਂ ਮਾਵਾਂ ਗਾੜੀ ਬੋਲੀਆਂ।
ਗੱਲ ਨੂੰ ਤੇ ਬੀਜੀ ਮੈਂ ਚੁੱਪ ਵਾਂ, ਜਿੰਨਾ ਚਿਰ ਉਹਦਾ ਮੂੰਹ ਥੋੜਾ ਥੋੜਾ ਭਰਦੇ ਰਹੋਗੇ, ਓਨਾ ਤੱਕ ਸਹੀ ਰਹਿਣਾ ਵਾ, ਤੇ ਮੁੜ ਕੇ ਫੇਰ ਉਹੀ ਹਾਲ।
ਉਹਦਾ ਢਿੱਡ ਭਰ ਜੂਗਾ?
ਇਹ ਤੇ ਹੁਣ ਉਹਨੂੰ ਚਾਹੀਦਾ ਨਾ।
ਭਰ ਜੂਗਾ? ਮਹਾਰਾਜ ਘਰੇ ਦਵੇ ਤੇ ਫੇਰ ਹੀ ਪੂਰੀਆਂ ਪੈਂਦੀਆਂ ਵਾ।
ਦੀਦੀ, ਤੁਸੀਂ ਕਿਹੜੀ ਸਕੂਲ ਬੱਸ 'ਚ ਆ ਗਏ ਜੇ? ਆ ਸਾਡੇ ਵੀ ਇੱਥੇ ਸਕੂਲ ਬੱਸਾਂ ਲੰਘਦੀਆਂ ਵਾ, ਤੇ ਜੇ ਕਿਤੇ ਸ਼ਹਿਰ ਨੂੰ ਜਾਣਾ ਹੋਵੇ ਤੇ ਕਹੀਦਾ ਚੜ੍ਹਾ ਲਓ, ਤੇ ਉਹ ਤੇ ਚੜ੍ਹਾਉਂਦੇ ਨਹੀਂ ਆ।
ਚੜ੍ਹਾਉਂਦੇ ਤੇ ਨਹੀਂ ਆ, ਉਹ ਲਾਗੋਂ ਨਾ ਗਵਾਂਢੀਆਂ ਦੇ ਜਾਂਦੇ ਆ ਬੱਚੇ, ਤੇ ਨਾਲ ਹੀ ਡਰਾਈਵਰ ਵੀ ਗਵਾਂਢ ਦਾ ਹੀ ਆ, ਤਾਂ ਕਰਕੇ ਲਾਹ ਲੈਨੀ ਆ ਕਿ ਚੱਲ ਚੱਲੇ ਤੇ ਹੈ ਹੀ ਆ, ਨਾਲ ਹੀ ਬਹਿ ਜਾਂਦੀ, ਤੇ ਬਹਾ ਲਿਆ ਉਹਨਾਂ ਨੇ ਮੈਨੂੰ ਸਗੋਂ।
ਠੀਕ ਆ, ਠੀਕ।
ਆਹੋ।
ਤੇ ਭੈਣ, ਤੂੰ ਏਦਾਂ ਕਰਿਆ ਕਰ, ਅਮਨ ਹੁਣ ਜਵਾਨ ਹੋਇਆ ਤੇ ਤੂੰ ਮੋਟਰਸਾਈਕਲ ਤੇ ਆਇਆ ਕਰੋ ਦੋਵੇਂ ਜਣੇ।
ਇਹ ਗੱਲ ਤੇ ਸਹੀ ਆ ਤੁਹਾਡੀ। ਮੈਂ ਉਠਾਇਆ ਸੀ ਉਹਨੂੰ ਵੀ ਚੱਲ ਚੱਲੀਏ, ਤੇ ਕਹਿੰਦਾ ਮੰਮਾ 11 ਕੁ ਵਜੇ ਨਾਲ ਜਾਵਾਂਗੇ, ਤੇ ਮੈਂ ਹੋਈ ਨਾ ਲੇਟ, ਤੇ ਮੈਂ ਫਿਰ ਨਿਕਲਣ ਦੀ ਕੀਤੀ।
ਉਹ ਗੱਲ ਠੀਕ ਆ ਸੋਨੀਆ, ਹੁਣ ਮੁੰਡੇ ਮੋਟਰਸਾਈਕਲਾਂ ਤੇ ਜਾਂਦੇ ਆ? ਹੁਣ ਪੈਸੇ ਜ਼ਿਆਦਾ ਦਬਾ ਕੇ ਨਾ ਰੱਖੋ, ਗੱਡੀ ਗੁੱਡੀ ਖਰੀਦੋ ਹੁਣ, ਤੇ ਆਰਾਮ ਨਾਲ ਮਾਂ ਪੁੱਤ ਦੋਵੇਂ ਜਾਣੇ ਆਇਆ ਜਾਇਆ ਕਰੋ।
ਗੱਲ ਤੇ ਤੁਹਾਡੀ ਵੀਰ ਜੀ ਸਹੀ ਆ, ਹੁਣ ਕੀ ਕਰੀਏ, ਸਾਰਾ ਕੁਝ ਤੇ ਸਾਡੀ ਮਾਤਾ ਦੇ ਹੱਥ ਵਸ ਵਾ, ਤੇ ਹੁਣ ਸੱਪ ਵਾਂਗੂ ਤੇ ਕੁੰਡਲੀ ਮਾਰ ਕੇ ਬੈਠੀ ਆ, ਕਰ ਲੈਣ ਦਿੰਦੀ।